ਖੁਦਕੁਸ਼ੀ ਅੱਜ ਦੀ ਦੁਨੀਆ ਦੀ ਇੱਕ ਵੱਡੀ ਸਮੱਸਿਆ ਬਣੀ ਹੋਈ ਹੈ, ਜੋ ਸਿਰਫ ਨਿੱਜੀ ਨਹੀਂ ਰਹਿੰਦੀ, ਸਗੋਂ ਪੂਰੇ ਸਮਾਜ ਤੇ ਪਰਿਵਾਰ ਉੱਤੇ ਅਸਰ ਪਾਉਂਦੀ ਹੈ। ਹਾਰਵਰਡ ਯੂਨੀਵਰਸਿਟੀ ਦੇ ਪ੍ਰੋਫੈਸਰ ਅਤੇ ਮਨੋਵਿਗਿਆਨੀ ਡਾਕਟਰ ਮੈਥਿਊ ਨੋਕ ਨੇ ਇੱਕ ਵੱਡਾ ਖੁਲਾਸਾ ਕੀਤਾ ਹੈ ਕਿ ਕੁਝ ਪੇਸ਼ਿਆਂ ਦੇ ਲੋਕ ਖੁਦਕੁਸ਼ੀ ਕਰਨ ਵੱਲ ਹੋਰਨਾਂ ਨਾਲੋਂ ਜ਼ਿਆਦਾ ਵੱਧਦੇ ਨੇ। ਡਾਕਟਰ ਨੋਕ ਦੇ ਅਨੁਸਾਰ ਸਭ ਤੋਂ ਵੱਧ ਖਤਰਾ ਉਹਨਾਂ ਲੋਕਾਂ ਨੂੰ ਹੁੰਦਾ ਹੈ ਜੋ ਪੁਲਿਸ, ਫਾਇਰ ਫਾਈਟਰ, ਸਿਹਤ ਕਰਮਚਾਰੀ, ਡਾਕਟਰ, ਨਰਸਾਂ ਅਤੇ ਫੌਜ ਦੇ ਵਿੱਚ ਕੰਮ ਕਰਦੇ ਨੇ। ਇਹ ਲੋਕ ਹਰ ਰੋਜ਼ ਤਣਾਅ, ਖਤਰੇ ਅਤੇ ਜ਼ਿੰਮੇਵਾਰੀਆਂ ਨਾਲ ਘਿਰੇ ਰਹਿੰਦੇ ਨੇ। ਖੁਦਕੁਸ਼ੀ ਦੇ ਮੁੱਖ ਤਿੰਨ ਕਾਰਨ ਹੁੰਦੇ ਨੇ। ਖਤਰਨਾਕ ਸਾਧਨਾਂ ਤੱਕ ਆਸਾਨ ਪਹੁੰਚ, ਜਿਵੇਂ ਪੁਲਿਸ ਅਤੇ ਸਿਪਾਹੀਆਂ ਕੋਲ ਹਥਿਆਰ ਜਾਂ ਫਿਰ ਡਾਕਟਰਾਂ ਤੇ ਨਰਸਾਂ ਦੇ ਕੋਲ ਦਵਾਈਆਂ। ਤਣਾਅਪੂਰਨ ਨੌਕਰੀਆਂ, ਹਰ ਰੋਜ਼ ਅਪਰਾਧ, ਬਿਮਾਰੀਆਂ ਤੇ ਐਮਰਜੈਂਸੀ ਦੇ ਨਾਲ ਨਜਿੱਠਣਾ। ਸਮਾਜਿਕ ਤੇ ਪਰਿਵਾਰਕ ਦਬਾਅ, ਖਾਸ ਕਰਕੇ ਮਹਿਲਾਵਾਂ ਲਈ ਜਿਨ੍ਹਾਂ ਨੂੰ ਘਰ ਤੇ ਕੰਮ ਦੋਵਾਂ ਦਾ ਬੋਝ ਇਕੱਠੇ ਝੱਲਣਾ ਪੈਂਦਾ। ਅਮਰੀਕਾ ਦੇ ਅੰਕੜੇ ਦਰਸਾਉਂਦੇ ਨੇ ਕਿ ਪੰਦਰਾਂ ਫੀਸਦੀ ਲੋਕ ਕਿਸੇ ਨਾ ਕਿਸੇ ਸਮੇਂ ਖੁਦਕੁਸ਼ੀ ਬਾਰੇ ਸੋਚਦੇ ਰਹਿੰਦੇ ਨੇ। ਇਹਨਾਂ ਵਿੱਚੋਂ ਕਈ ਲੋਕ ਕੋਸ਼ਿਸ਼ ਵੀ ਕਰਦੇ ਨੇ ਅਤੇ ਕੁਝ ਲੋਕ ਵਾਰ-ਵਾਰ ਕੋਸ਼ਿਸ਼ ਕਰਦੇ ਨੇ। ਡਾਕਟਰ ਨੋਕ ਕਹਿੰਦੇ ਨੇ ਕਿ ਭਵਿੱਖ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਖੁਦਕੁਸ਼ੀ ਰੋਕਣ ਦੇ ਵਿੱਚ ਮਦਦ ਕਰ ਸਕਦੀ ਹੈ, ਪਰ ਸਿਰਫ ਏ ਆਈ ਉੱਤੇ ਭਰੋਸਾ ਕਰਨਾ ਖਤਰਨਾਕ ਸਾਬਿਤ ਹੋ ਸਕਦਾ ਹੈ। ਇਹ ਗੱਲ ਸਾਫ਼ ਹੈ ਕਿ ਜਿਨ੍ਹਾਂ ਉੱਤੇ ਸਾਡੀ ਜਾਨ ਤੇ ਸਿਹਤ ਦੀ ਜ਼ਿੰਮੇਵਾਰੀ ਹੈ, ਉਹਨਾਂ ਦੀ ਆਪਣੀ ਮਾਨਸਿਕ ਸਿਹਤ ਸਭ ਤੋਂ ਵੱਡਾ ਮੁੱਦਾ ਬਣ ਚੁੱਕੀ ਹੈ। ਖੁਦਕੁਸ਼ੀ ਅੱਜ ਦੀ ਦੁਨੀਆ ਦੀ ਇੱਕ ਵੱਡੀ ਸਮੱਸਿਆ ਬਣੀ ਹੋਈ ਹੈ, ਜੋ ਸਿਰਫ ਨਿੱਜੀ ਨਹੀਂ ਰਹਿੰਦੀ, ਸਗੋਂ ਪੂਰੇ ਸਮਾਜ ਤੇ ਪਰਿਵਾਰ ਉੱਤੇ ਅਸਰ ਪਾਉਂਦੀ ਹੈ। ਹਾਰਵਰਡ ਯੂਨੀਵਰਸਿਟੀ ਦੇ ਪ੍ਰੋਫੈਸਰ ਅਤੇ ਮਨੋਵਿਗਿਆਨੀ ਡਾਕਟਰ ਮੈਥਿਊ ਨੋਕ ਨੇ ਇੱਕ ਵੱਡਾ ਖੁਲਾਸਾ ਕੀਤਾ ਹੈ ਕਿ ਕੁਝ ਪੇਸ਼ਿਆਂ ਦੇ ਲੋਕ ਖੁਦਕੁਸ਼ੀ ਕਰਨ ਵੱਲ ਹੋਰਨਾਂ ਨਾਲੋਂ ਜ਼ਿਆਦਾ ਵੱਧਦੇ ਨੇ। ਡਾਕਟਰ ਨੋਕ ਦੇ ਅਨੁਸਾਰ ਸਭ ਤੋਂ ਵੱਧ ਖਤਰਾ ਉਹਨਾਂ ਲੋਕਾਂ ਨੂੰ ਹੁੰਦਾ ਹੈ ਜੋ ਪੁਲਿਸ, ਫਾਇਰ ਫਾਈਟਰ, ਸਿਹਤ ਕਰਮਚਾਰੀ, ਡਾਕਟਰ, ਨਰਸਾਂ ਅਤੇ ਫੌਜ ਦੇ ਵਿੱਚ ਕੰਮ ਕਰਦੇ ਨੇ। ਇਹ ਲੋਕ ਹਰ ਰੋਜ਼ ਤਣਾਅ, ਖਤਰੇ ਅਤੇ ਜ਼ਿੰਮੇਵਾਰੀਆਂ ਨਾਲ ਘਿਰੇ ਰਹਿੰਦੇ ਨੇ। ਖੁਦਕੁਸ਼ੀ ਦੇ ਮੁੱਖ ਤਿੰਨ ਕਾਰਨ ਹੁੰਦੇ ਨੇ। ਖਤਰਨਾਕ ਸਾਧਨਾਂ ਤੱਕ ਆਸਾਨ ਪਹੁੰਚ, ਜਿਵੇਂ ਪੁਲਿਸ ਅਤੇ ਸਿਪਾਹੀਆਂ ਕੋਲ ਹਥਿਆਰ ਜਾਂ ਫਿਰ ਡਾਕਟਰਾਂ ਤੇ ਨਰਸਾਂ ਦੇ ਕੋਲ ਦਵਾਈਆਂ। ਤਣਾਅਪੂਰਨ ਨੌਕਰੀਆਂ, ਹਰ ਰੋਜ਼ ਅਪਰਾਧ, ਬਿਮਾਰੀਆਂ ਤੇ ਐਮਰਜੈਂਸੀ ਦੇ ਨਾਲ ਨਜਿੱਠਣਾ। ਸਮਾਜਿਕ ਤੇ ਪਰਿਵਾਰਕ ਦਬਾਅ, ਖਾਸ ਕਰਕੇ ਮਹਿਲਾਵਾਂ ਲਈ ਜਿਨ੍ਹਾਂ ਨੂੰ ਘਰ ਤੇ ਕੰਮ ਦੋਵਾਂ ਦਾ ਬੋਝ ਇਕੱਠੇ ਝੱਲਣਾ ਪੈਂਦਾ। ਅਮਰੀਕਾ ਦੇ ਅੰਕੜੇ ਦਰਸਾਉਂਦੇ ਨੇ ਕਿ ਪੰਦਰਾਂ ਫੀਸਦੀ ਲੋਕ ਕਿਸੇ ਨਾ ਕਿਸੇ ਸਮੇਂ ਖੁਦਕੁਸ਼ੀ ਬਾਰੇ ਸੋਚਦੇ ਰਹਿੰਦੇ ਨੇ। ਇਹਨਾਂ ਵਿੱਚੋਂ ਕਈ ਲੋਕ ਕੋਸ਼ਿਸ਼ ਵੀ ਕਰਦੇ ਨੇ ਅਤੇ ਕੁਝ ਲੋਕ ਵਾਰ-ਵਾਰ ਕੋਸ਼ਿਸ਼ ਕਰਦੇ ਨੇ। ਡਾਕਟਰ ਨੋਕ ਕਹਿੰਦੇ ਨੇ ਕਿ ਭਵਿੱਖ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਖੁਦਕੁਸ਼ੀ ਰੋਕਣ ਦੇ ਵਿੱਚ ਮਦਦ ਕਰ ਸਕਦੀ ਹੈ, ਪਰ ਸਿਰਫ ਏ ਆਈ ਉੱਤੇ ਭਰੋਸਾ ਕਰਨਾ ਖਤਰਨਾਕ ਸਾਬਿਤ ਹੋ ਸਕਦਾ ਹੈ। ਇਹ ਗੱਲ ਸਾਫ਼ ਹੈ ਕਿ ਜਿਨ੍ਹਾਂ ਉੱਤੇ ਸਾਡੀ ਜਾਨ ਤੇ ਸਿਹਤ ਦੀ ਜ਼ਿੰਮੇਵਾਰੀ ਹੈ, ਉਹਨਾਂ ਦੀ ਆਪਣੀ ਮਾਨਸਿਕ ਸਿਹਤ ਸਭ ਤੋਂ ਵੱਡਾ ਮੁੱਦਾ ਬਣ ਚੁੱਕੀ ਹੈ।